ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਾਹਿਬ ਦੇ ਬਚਨ ਨੇ ਕਿ ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨ ਕੋਏ, ਕਹੋ ਨਾਨਕ ਸੁਨ ਰੇ ਮਨਾ ਅੰਤ ਸਹਾਈ ਹੋਏ। ਸੋ ਕਈ ਵਾਰੀ ਦੁੱਖ ਪੈ ਜਾਂਦਾ ਬੰਦੇ ਦੇ, ਕੋਈ ਅਹ, ਸਾਰੇ ਭੱਜ ਜਾਂਦੇ ਨੇ। ਜਦੋਂ ਸੁੱਖ ਹੁੰਦਾ ਉਦੋਂ ਸਾਰੇ ਆਪਾਂ ਇਕੱਠੇ ਬਹਿੰਦੇ ਆ, ਵਿਆਹ ਸ਼ਾਦੀਆਂ ਸਾਰੇ, ਪਰ ਜਦੋਂ ਕੋਈ ਮੁਸੀਬਤ ਪੈ ਜਾਂਦੀ ਆ ਉਦੋਂ ਸਾਰੇ ਜਿਹੜੇ ਰਿਸ਼ਤੇਦਾਰ ਹੁੰਦੇ ਆ, ਮਿੱਤਰ ਪਿਆਰੇ ਭੱਜ ਜਾਂਦੇ ਆ। ਪਰ ਇਹਨਾਂ ਵੀਰਾਂ ਦੇ ਪਿੰਡ ਅਸੀਂ ਆਏ ਆ ਪੰਡੋਰੀ, ਅਹ ਭਰਾ ਨੂੰ ਪ੍ਰੋਬਲਮ ਹੋ ਗਈ ਸੀਗੀ ਜੋ ਕਿ ਨਾਮੁਰਾਦ ਬਿਮਾਰੀ ਜਿਹੜੀ ਕੈਂਸਰ ਹੋ ਗਈ ਇਹਨਾਂ ਨੂੰ, ਤੇ ਭੈਣ ਵੀ ਜਿਹੜੇ ਉਹ ਵੀ ਹੈਂਡੀਕੈਪ ਨੇ ਤੇ ਪਰਿਵਾਰ ਗਰੀਬ ਆ। ਜ਼ਿਲ੍ਹਾ ਬਰਨਾਲਾ ਅਸੀਂ ਆਏ ਆ ਇਹਨਾਂ ਕੋਲੇ। ਇਹਨਾਂ ਨੇ ਬੇਨਤੀ ਕਰੀ ਸੀ ਟਰਸਟ ਨੂੰ, ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਵੀ ਇਹਨੇ ਸਹਾਇਤਾ ਕੀਤੀ ਜਾਵੇ ਕਿਉਂਕਿ ਲੋੜਵੰਦ ਪਰਿਵਾਰ ਆ। ਸੋ ਕਈ ਦਿਨ ਪਹਿਲਾਂ ਨੇ ਟੀਮ ਆ ਕੇ ਇਹਨਾਂ ਬਾਰੇ ਵੇਰਵਾ ਪਤਾ ਲਿਆ ਤੇ ਪਿੰਡ ਦੀ ਪੰਚਾਇਤ ਦੇ ਵਿੱਚ ਇਹ ਵਾਕਈ ਲੋੜਵੰਦ ਪਰਿਵਾਰ ਆ। ਸੋ ਇਹਨਾਂ ਨੂੰ ਲੋੜ ਆ ਗਈ ਤੁਹਾਡੇ ਸਹਾਰੇ ਦੀ, ਸਪੋਰਟ ਦੀ, ਕਿਉਂਕਿ ਇਹ ਉਮੀਦ ਦੇ ਨਾਲ ਜਿਉ ਸਕਣ। ਸੋ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ ਜਿਹੜਾ, ਇਹ ਲਗਾਤਾਰ ਸੇਵਾਵਾਂ ਕਰ ਰਿਹਾਗਾ, ਚਾਹੇ ਹੜ੍ਹ ਪੀੜਤਾਂ ਵਾਸਤੇ ਹੋਵੇ, ਚਾਹੇ ਕਿਸੇ ਦੇ ਘਰ ਬਣਾਉਣੇ ਹੋਣ, ਅਤੇ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਵੀਹ ਤੋਂ ਪੱਚੀ ਤੇ ਲੱਖ ਤੱਕ ਜਿੱਦਾਂ ਦੀ ਸਹਾਇਤਾ ਹੁੰਦੀ ਆ ਉਹ ਕਰਦੇ ਨੇ। ਸੋ ਇਹ ਲਗਾਤਾਰ ਟਰਸਟ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਲਗਾਤਾਰ ਲੋੜਵੰਦ ਪਰਿਵਾਰਾਂ ਨਾਲ ਖੜ ਰਿਹਾਗਾ। ਸੋ ਸਾਨੂੰ ਪੱਚੀ ਹਜ਼ਾਰ ਰੁਪਇਆ ਦੋ ਦਿਨ ਪਹਿਲਾਂ ਆਇਆਗਾ। ਸੋ ਅੱਜ ਇਹ ਮਾਇਆ ਅਸੀਂ ਪਿੰਡ ਦੀ ਹਾਜ਼ਰੀ ਪੰਚਾਇਤ ਦੇ ਵਿੱਚ ਇਹ ਭਰਾ ਨੂੰ ਦੇਣ ਲੱਗੇ ਆਂਗੇ ਕਿ ਜੋ ਇਹਨੂੰ ਆਪਣੀ ਦਵਾਈ ਬੂਟੀ ਲੈ ਸਕੇ। ਸੋ ਸਾਰੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਇਹਦੀ ਵੀਰ ਦੀ ਸਹਾਇਤਾ ਕਰੋ, ਅਤੇ ਸਾਰੇ ਭੈਣ ਭਾਈ ਜਿਹੜੇ ਇਟਲੀ ਦੇ ਵਿੱਚ ਤੁਸੀਂ ਦਿਨ ਰਾਤ ਸੇਵਾ ਕਰਦੇ ਹੋ, ਤੁਹਾਡੇ ਦਸਵੰਧ ਦਿੱਤਾ ਹੋਇਆ ਉਹ ਡਾਇਰੈਕਟ ਪਰਿਵਾਰ ਤੱਕ ਪਹੁੰਚ ਰਿਹਾਗਾ। ਸਾਡਾ ਬੇਨਤੀ ਗਾ ਕੋਈ ਲੋੜਵੰਦ ਹੋਰ ਪਰਿਵਾਰ ਹੋਵੇ ਤਾਂ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੂੰ ਸਿੱਧੀ ਤੁਸੀਂ ਅਪਰੋਚ ਕਰ ਸਕਦੇ ਹੋ। ਇਹਨਾਂ ਦੇ ਨੰਬਰ ਨੇ, ਇਹਨਾਂ ਸਿੱਧਾ ਜੁੜ ਸਕਦੇ ਹੋ, ਤੁਹਾਡਾ ਪੈਸਾ ਜਿਹੜਾ ਉਹ ਸਹੀ ਪਰਿਵਾਰ ਤੱਕ ਜਾਊਗਾ। ਬਹੁਤ ਸੰਸਥਾਵਾਂ ਕੰਮ ਕਰ ਰਹੀਆਂ ਨੇ, ਪਰ ਇਹ ਵੀ ਸੰਸਥਾ ਲਗਾਤਾਰ ਨਿਰੰਤਰ ਸੇਵਾਵਾਂ ਕਰ ਰਹੀਆਂ ਨੇ। ਸੋ ਸਾਰੀ ਸੰਗਤ ਜਿਨ੍ਹਾਂ ਨੇ ਇਹ ਮਾਇਆ ਭੇਜੀ ਆ, ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦ ਆ। ਮਹਾਰਾਜ ਤੁਹਾਡੀਆਂ ਬੇਲਾਂ ਹਰੀਆਂ ਰੱਖਣ, ਜੋ ਤੁਸੀਂ ਦਿਨ ਪਰ ਰਾਤ ਉੱਥੇ ਅਹ, ਕਮਾਈ ਕਰਕੇ ਦਸਵੰਧ ਕੱਢ ਕੇ ਪੰਜਾਬ ਦੇ ਭਲੇ ਵਾਸਤੇ ਲੋੜਵੰਦ ਪਰਿਵਾਰਾਂ ਨੂੰ ਦੇ ਰਹੇ ਹੋ। ਸਾਡਾ ਬੇਨਤੀ ਦੁਬਾਰੇ ਫੇਰ ਆ ਕਿ ਲੋੜਵੰਦ ਪਰਿਵਾਰ ਹੋਵੇ, ਜਿਹਨੂੰ ਲੋੜ ਆ, ਉਹ ਇਹਨਾਂ ਨੂੰ ਸਿੱਧਾ ਨੰਬਰਾਂ ਤੇ ਕੰਟੈਕਟ ਕਰ ਸਕਦਾਗਾ, ਗੱਲਬਾਤ ਕਰ ਸਕਦੇ ਹੋ, ਤੁਸੀਂ ਆਪਣੀ ਸਮੱਸਿਆ ਦੱਸ ਸਕਦੇ ਹੋ। ਇਹਨਾਂ ਦੀ ਟੀਮ ਕੋਆਰਡੀਨੇਟਰ ਆਊਗਾ ਤੇ ਉਹ ਆ ਕੇ ਪਿੰਡ ਦੇ ਵਿੱਚੋਂ ਪਤਾ ਕਰਕੇ ਉਸ ਤੋਂ ਬਾਅਦ ਜਿਹੜੀ ਮਾਇਆ ਤੁਹਾਨੂੰ ਦਿੱਤੀ ਜਾਊਗੀ। ਸੋ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਸੋ ਭਰਾ ਦੀ ਜਿਹੜੀ ਮਾਇਆ ਸੀ ਉਹ ਪਹੁੰਚਾ ਦਿੱਤੀ ਆ ਪਿੰਡ ਦੀ ਹਾਜ਼ਰੀ ਦੇ ਵਿੱਚ। ਸੋ ਸਾਰੀ ਸੰਗਤ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਭੈਣਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।